ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਾ ਸਿੰਘ ਬਹਾਦਰ ਜੀ ਦਾ ਜੀਵਨ ਤੇ ਪਰਿਵਾਰਕ ਪਿਛੋਕੜ। ਸਿੱਖ ਇਤਿਹਾਸ ਵਿੱਚ ਬਾਬਾ ਬੰਦਾ ਸਿੰਘ ਜੀ ਦਾ ਇੱਕ ਵਿਸ਼ੇਸ਼ ਸਥਾਨ ਹੈ। ਆਪ ਨੂੰ ਖਾਲਸਾ ਰਾਜ ਦਾ ਬਾਨੀ ਕਿਹਾ ਜਾਂਦਾ ਹੈ। ਆਪ ਦਾ ਜਨਮ ਅਕਤੂਬਰ ਸੋਲਾਂ ਸੌ ਸੱਤਰ ਈਸਵੀ ਨੂੰ ਪੱਛਮੀ ਕਸ਼ਮੀਰ, ਜ਼ਿਲ੍ਹਾ ਪੁੰਛ ਦੇ ਨਗਰ ਰਾਜੌਰੀ ਵਿਖੇ ਹੋਇਆ। ਆਪ ਦੇ ਪਿਤਾ ਦਾ ਨਾਮ ਰਾਮਦੇਵ ਸੀ ਤੇ ਆਪ ਦਾ ਬਚਪਨ ਦਾ ਨਾਮ ਲਛਮਣ ਦੇਵ ਰੱਖਿਆ ਗਿਆ। ਇਹ ਰਾਜਪੂਤ ਘਰਾਣੇ ਨਾਲ ਸੰਬੰਧ ਰੱਖਦੇ ਸਨ। ਇਹਨਾਂ ਦੇ ਪਿਤਾ ਕਿਰਸਾਨੀ ਦਾ ਕੰਮ ਕਰਦੇ ਸਨ। ਲਛਮਣ ਦੇਵ ਨੂੰ ਵਾਹੀਕਾਰੀ ਤੇ ਸ਼ਸਤਰਾਂ ਦੀ ਸਿਖਲਾਈ ਦਿੱਤੀ ਗਈ। ਆਪ ਸ਼ਸਤਰ ਵਿੱਦਿਆ ਦੇ ਮਾਹਰ ਹੋ ਗਏ ਅਤੇ ਇਹਨਾਂ ਨੂੰ ਸ਼ਿਕਾਰ ਖੇਡਣ ਦਾ ਵੀ ਬਹੁਤ ਸ਼ੌਕ ਸੀ। ਇੱਕ ਦਿਨ ਜੰਗਲ ਵਿੱਚ ਸ਼ਿਕਾਰ ਖੇਡਦਿਆਂ ਲਛਮਣ ਦੇਵ ਨੇ ਇੱਕ ਹਿਰਨੀ ਮਾਰ ਲਈ। ਜਦ ਉਸ ਹਿਰਨੀ ਦਾ ਪੇਟ ਚੀਰਿਆ ਤਾਂ ਵਿੱਚੋਂ ਦੋ ਬੱਚੇ ਨਿਕਲੇ, ਜੋ ਉਹਨਾਂ ਦੀਆਂ ਅੱਖਾਂ ਸਾਹਮਣੇ ਤੜਫ-ਤੜਫ ਕੇ ਮਰ ਗਏ। ਇਸ ਘਟਨਾ ਦਾ ਸਹਿਜ ਰੂਪ ਦੇ ਵਿੱਚ ਲਛਮਣ ਦੇਵ ਦੇ ਮਨ ਉੱਪਰ ਅਜਿਹਾ ਅਸਰ ਹੋਇਆ ਕਿ ਉਹ ਘਰ-ਬਾਰ ਤਿਆਗ ਕੇ ਸਾਧੂ ਬਣ ਗਿਆ। ਕਈ ਵਾਰੀ ਮਨੁੱਖੀ ਜੀਵਨ ਵਿੱਚ ਕੋਈ ਘਟਨਾ ਅਜਿਹੀ ਘਟ ਜਾਂਦੀ ਹੈ ਕਿ ਉਸ ਦੀ ਸੋਚ ਹੀ ਬਦਲ ਕੇ ਰੱਖ ਦਿੰਦੀ ਹੈ। ਇਸ ਤਰ੍ਹਾਂ ਹੀ ਲਛਮਣ ਦੇਵ ਨਾਲ ਹੋਇਆ। ਸਾਧੂ ਹੋ ਕੇ ਪਹਿਲਾਂ ਉਹ ਜਾਨਕੀ ਦਾਸ ਸਾਧੂ ਦਾ ਚੇਲਾ ਬਣ ਗਿਆ। ਫਿਰ ਉਹ ਫਿਰਦਾ-ਫਿਰਦਾ ਕਸੂਰ ਦੇ ਲਾਗੇ ਬਾਬਾ ਰਾਮ ਥੰਮਣ ਦੇ ਸਥਾਨ 'ਤੇ ਗਿਆ ਅਤੇ ਰਾਮ ਦਾਸ ਵੈਰਾਗੀ ਦਾ ਚੇਲਾ ਬਣ ਗਿਆ। ਉਸ ਵੈਰਾਗੀ ਨੇ ਲਛਮਣ ਦਾਸ ਦਾ ਨਾਮ ਬਦਲ ਕੇ ਮਾਧੋ ਦਾਸ ਰੱਖ ਦਿੱਤਾ। ਹੁਣ ਮਾਧੋ ਦਾਸ ਦਾ ਮਨ ਅਜੇ ਵੀ ਬੇਚੈਨ ਸੀ ਤੇ ਉਹ ਦੱਖਣ ਵੱਲ ਨਾਸਿਕ ਦੇ ਨੇੜੇ ਪੰਚਵਟੀ ਦੇ ਜੰਗਲਾਂ ਵਿੱਚ ਚਲਾ ਗਿਆ। ਇੱਥੇ ਮਾਧੋ ਦਾਸ ਨੇ ਇੱਕ ਜੋਗੀ ਔਘੜਨਾਥ ਜੋਗ ਦੀ ਸਿੱਖਿਆ ਪ੍ਰਾਪਤ ਕੀਤੀ। ਫਿਰ ਅੰਤ ਨੂੰ ਨੰਦੇੜ ਜਾ ਕੇ ਆਪਣਾ ਮੱਠ ਕਾਇਮ ਕਰਕੇ ਉੱਥੇ ਹੀ ਨਿਵਾਸ ਕਰ ਲਿਆ। ਉੱਥੇ ਮਾਧੋ ਦਾਸ ਨੇ ਕੁਟੀਆ ਬਣਵਾਈ ਤੇ ਭਜਨ ਕਰਨ ਲੱਗ ਪਿਆ। ਆਸ-ਪਾਸ ਦੇ ਲੋਕਾਂ ਦੇ ਵਿੱਚ ਉਸ ਦਾ ਤਗੜਾ ਪ੍ਰਭਾਵ ਬਣ ਗਿਆ। ਉਹ ਆਪਣੇ ਡੇਰੇ 'ਤੇ ਆਉਣ ਵਾਲੇ ਸਧਾਰਨ ਸਾਧੂ ਸੰਤਾਂ ਦਾ ਮਖੌਲ ਵੀ ਉਡਾਉਂਦਾ। ਸਮਾਂ ਬੀਤਦਾ ਗਿਆ। ਇੱਕ ਐਸੀ ਕਲਾ ਵਰਤੀ ਕਿ ਸਤੰਬਰ ਸਤਾਰਾਂ ਸੌ ਸੱਠ ਈਸਵੀ ਵਿੱਚ ਸਤਾਰਾਂ ਸੌ ਅੱਠ ਈਸਵੀ ਵਿੱਚ ਸ੍ਰੀ ਗੋਬਿੰਦ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੀ ਯਾਤਰਾ ਦੇ ਦੌਰਾਨ ਮਾਧੋ ਦਾਸ ਦੇ ਡੇਰੇ ਤੇ ਗਏ। ਮਾਧੋ ਦਾਸ ਨੇ ਆਪਣੇ ਸੁਭਾਅ ਅਨੁਸਾਰ ਗੁਰੂ ਜੀ ਉੱਪਰ ਪ੍ਰਭਾਵ ਪਾਉਣਾ ਚਾਹਿਆ, ਪਰ ਸਤਿਗੁਰੂ ਦੇ ਨੂਰੀ ਮੁਖ ਤੇ ਬਾਣੀ ਬਾਣੇ ਦੇ ਪ੍ਰਤਾਪ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਮਾਧੋ ਦਾਸ ਦਸਮ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪਿਆ। ਮਾਧੋ ਦਾਸ ਪੁਕਾਰ ਉੱਠਿਆ, ਹੇ ਸਤਿਗੁਰੂ, ਮੈਨੂੰ ਬਖਸ਼ੋ, ਮੈਂ ਤੁਹਾਡਾ ਬੰਦਾ ਹਾਂ। ਕਲਗੀਧਰ ਪਾਤਸ਼ਾਹ ਨੇ ਮੁਸਕਰਾ ਕੇ ਕਿਹਾ, ਹਾਂ, ਤੂੰ ਸਾਡਾ ਹੀ ਬੰਦਾ ਹੈ। ਮਾਧੋ ਦਾਸ ਨੇ ਸਤਿਗੁਰੂ ਦੇ ਚਰਨਾਂ ਵਿੱਚ ਬਹਿ ਕੇ ਸਿੱਖ ਇਤਿਹਾਸ ਸੁਣਿਆ, ਪਰ ਚਮਕੌਰ ਸਾਹਿਬ ਤੇ ਸਰਹੰਦ ਦਾ ਸਾਕਾ ਸੁਣ ਕੇ ਉਸ ਦਾ ਖੂਨ ਖੌਲ ਉੱਠਿਆ। ਉਹ ਪੰਜਾਬ ਦੇ ਵਿੱਚ ਜਾ ਕੇ ਜ਼ਾਲਮਾਂ ਤੇ ਜਾਬਰਾਂ ਨੂੰ ਜੋ ਸੋਧਣ ਲਈ ਤਿਆਰ ਹੋਇਆ। ਗੁਰੂ ਜੀ ਨੇ ਮਾਧੋ ਦਾਸ ਨੂੰ ਅੰਮ੍ਰਿਤ ਛਕਾਇਆ ਤੇ ਉਸ ਦਾ ਨਾਮ ਗੁਰਬਖਸ਼ ਸਿੰਘ ਰੱਖਿਆ ਗਿਆ। ਪਰ ਮਾਧੋ ਦਾਸ ਨੇ ਆਪਣੇ ਆਪ ਨੂੰ ਗੁਰੂ ਦਾ ਬੰਦਾ ਕਿਹਾ ਸੀ, ਇਸ ਲਈ ਆਪ ਦਾ ਨਾਮ ਬੰਦਾ ਸਿੰਘ ਹੀ ਪ੍ਰਚਲਿਤ ਹੋਇਆ। ਇਸ ਗੁਰੂ ਦੇ ਬੰਦੇ ਦੀ ਬਹਾਦਰੀ ਦੀਆਂ ਧੂਮਾਂ ਪੈਣ ਕਰਕੇ ਬੰਦਾ ਸਿੰਘ ਬਹਾਦਰ ਕਰਕੇ ਜਾਣਿਆ ਜਾਂਦਾ ਹੈ। ਸਤਿਗੁਰਾਂ ਨੇ ਬਾਬਾ ਬੰਦਾ ਸਿੰਘ ਨੂੰ ਖਾਲਸੇ ਦੀ ਰਹਿਤ ਤੇ ਇਸ ਨਿਰਮਲ ਪੰਥ ਦੇ ਮਹਾਨ ਅਸੂਲਾਂ ਤੋਂ ਜਾਣੂ ਕਰਵਾਇਆ। ਪਾਰਸ ਗੁਰੂ ਦੀ ਛੋਹ ਪ੍ਰਾਪਤ ਕਰਕੇ ਇਸ ਸੋਨੇ ਦੀ ਚਮਕ ਤੇ ਦਮਕ ਅੱਗੇ ਜ਼ਾਲਮਾਂ ਦੀਆਂ ਅੱਖਾਂ ਕਿਵੇਂ ਚੁੰਧਦੀਆਂ ਗਈਆਂ, ਇਹ ਅਸੀਂ ਅਗਲੇ ਕਾਢ ਵਿੱਚ ਪੜ੍ਹਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।